ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਇਹ ਵਛੇਰੇ ਦਾ ਨਾਮ ਹੈਗਾ ਬੱਗਾ ਸ਼ੇਰ। ਇਹ ਆਪਣੇ ਨੰਦੇੜ ਸਾਹਿਬ ਦੇ ਨਗੀਨਾ ਘਾਟ, ਉੱਥੇ ਛਾਉਣੀ ਆ ਬਾਬਾ ਬੁੱਢਾ ਦਲ ਦੀ, ਤੇ ਨਿਹੰਗ ਸਿੰਘਾਂ ਦੀ ਛਾਉਣੀ ਦੇ ਵਿੱਚ ਇਹ ਘੋੜਾ ਹੈ। ਤੇ ਇਹਨੂੰ ਆਪਾਂ ਟ੍ਰੇਨ ਕੀਤਾ ਤੇ ਇਹਦੇ ਦੋ ਕਲਾਸਾਂ ਲੱਗ ਗਈਆਂ। ਇਹ ਪਹਿਲੀ ਕਲਾਸ ਦੀ ਵੀਡੀਓ ਮੈਂ ਆਪ ਜੀ ਨੂੰ ਪਾਉਣ ਲੱਗਿਆ, ਤਾਂ ਆਸ ਹੈ ਆਪ ਨੂੰ ਪਸੰਦ ਆਊਗੀ। ਤੇ ਇਹਨੂੰ ਆਪਾਂ ਰੇਵੀਅਰ ਹਾਲ ਸਿਖਾ ਰਹੇ ਹਾਂ। ਤੇ ਮੈਂ ਕਿਹਾ ਚਲੋ ਦੋ ਚਾਰ ਦਿਨ, ਜਿੰਨੇ ਦਿਨ ਹੈਗੇ ਆ ਇੱਥੇ, ਉਹ ਭੁਜੰਗੀ ਬਹੁਤ ਪਿਆਰ ਕਰਦੇ ਆ ਸਾਰੇ, ਤਾਂ ਉਹ ਕਹਿੰਦੇ ਸਾਨੂੰ ਥੋੜ੍ਹਾ ਚੜ੍ਹਦਾ ਕਰਕੇ ਜਾਓ। ਤੇ ਇਹਨੂੰ ਆਪਾਂ ਟ੍ਰੇਨ ਕਰ ਰਹੇ ਹਾਂ। ਵੀਡੀਓ ਬਹੁਤ ਸੋਹਣੀ ਬਣ ਰਹੀ ਆ ਤੇ ਬਹੁਤ ਚੰਗੀ ਮੰਨ ਲਓ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ ਵੀਡੀਓ ਦੇ ਵਿੱਚੋਂ। ਤਾਂ ਮੈਂ ਆਸ ਕਰਦਾ ਤੁਹਾਨੂੰ ਪਸੰਦ ਆਊਗੀ। ਤਾਂ ਪਲੀਜ਼ ਸਾਰੇ ਜਣੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਅੰਗੂਠੇ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ, ਤੇ ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਸਾਡਾ ਹੈ ਨਾ ਕੰਮ ਚੱਲਣਾ। ਜੇ ਤੁਸੀਂ ਸ਼ੇਅਰ ਕਰੋਗੇ, ਮੈਸੇਜ ਕਰੋਗੇ ਕੋਈ ਹੈ ਨਾ, ਆਪਣੇ ਵਿਚਾਰ ਦੱਸੋਗੇ, ਤਾਂ ਸਾਡਾ ਵੀ ਦਿਲ ਵੱਧਦਾ ਕੰਮ ਕਰਨ ਨੂੰ। ਤੇ ਹੋਰ ਸੁਣਾਓ, ਸਾਰੇ ਭਰਾ ਠੀਕ ਠਾਕ ਹੋ ਜੀ? ਵਧੀਆ, ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਸਾਰੇ ਭਰਾ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ, ਜਿਉਂਦੇ ਰਹੋ ਤੇ ਵਾਹਿਗੁਰੂ ਕਿਰਪਾ ਬਣਾਈ ਰੱਖੇ, ਚੜ੍ਹਦੀ ਕਲਾ ਬਖਸ਼ੇ। ਆਪਾਂ ਇਹਦੇ ਬੈਂਡਡ ਬੰਨ੍ਹ ਰਹੇ ਹਾਂ। ਇਹਦੀ ਥੋੜ੍ਹੀ ਗਾਮਚੀ ਬੈਠੀ ਹੋਈ ਸੀ। ਜਿਹੜੇ ਦੀ ਘੋੜੇ ਦੀ ਗਾਮਚੀ ਬੈਠੀ ਹੋਵੇ ਨਾ, ਉਹਨੂੰ ਬੈਂਡਡ ਜ਼ਰੂਰੀ ਹੁੰਦੀ ਆ, ਫਿਰ ਉਹਦੇ ਟੰਡਣ ਦੇ ਉੱਪਰ ਅਸਰ ਨਹੀਂ ਪੈਂਦਾ, ਲਚਕ ਜ਼ਿਆਦਾ ਨਹੀਂ ਆਉਂਦੀ ਹੈ ਨਾ ਪੈਰਾਂ ਦੇ ਵਿੱਚ, ਲੈਗ ਪੂਰੀ ਵਧੀਆ ਪਰਫੈਕਟ ਰਹਿੰਦੀ ਆ। ਜ਼ਿਆਦਾ ਰੁਹਾਲ ਦੇ ਵਿੱਚ ਜ਼ੋਰ ਲੱਗਦਾ ਕਿਉਂਕਿ ਘੋੜਾ ਨੱਚ ਨੱਚ ਤੁਰਦਾ। ਆਪ ਜੀ ਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਘੋੜੇ ਨੇ ਕਿੰਨਾ ਵਧੀਆ ਪਰਫੋਰਮੈਂਸ ਕੀਤਾ, ਬਹੁਤ ਵਧੀਆ ਰਿਸਪੌਂਸ ਦਿੱਤਾ ਘੋੜੇ ਨੇ, ਹੈ ਨਾ। ਤੇ ਪਹਿਲਾਂ ਜਿੱਦਾਂ ਇਹਦੇ 'ਤੇ ਕੋਈ ਨਹੀਂ ਬੈਠਾ ਸੀਗਾ, ਤੇ ਇੱਕ ਉਹ ਭੁਜੰਗੀ ਹੈ ਜਿਹੜਾ ਇਹਦੇ ਨਾਲ ਖੜ੍ਹਾ ਹਰਜੋਤ ਸਿੰਘ, ਉਹ ਹੀ ਬਹਿੰਦਾ ਹੁੰਦਾ ਥੋੜ੍ਹਾ ਜਿਹਾ, ਤੇ ਉਹ ਵੀ ਵਿਚਾਰਾ ਇੱਦਾਂ ਕਦੇ ਤੋਰ ਕੇ ਇੱਧਰ ਲੈ ਗਿਆ, ਕਦੇ ਉੱਧਰ ਲੈ ਗਿਆ। ਤੇ ਪਹਿਲੀ ਵਾਰ ਜਿੱਦਾਂ ਆਪਾਂ ਗੱਦੀ ਇਹਦੇ ਥੋੜ੍ਹੀ ਕਸੀ ਆ ਵਧੀਆ ਤਰੀਕੇ ਨਾਲ, ਹੈ ਨਾ। ਇੱਥੇ ਇਹਨਾਂ ਕੋਈ ਗੱਦੀਆਂ ਗੁੱਦੀਆਂ ਤਿਆਰੂ ਹੈ ਨਹੀਂ ਸੀ ਜ਼ਿਆਦਾ, ਤੇ ਬਸ ਟਾਈਮ ਪਾਸ ਕੀਤਾ ਆਪਾਂ, ਤੇ ਫਿਰ ਵੀ ਚਲੋ ਵੀ ਵਧੀਆ ਜਿੰਨਾ ਕੁ ਹੋਇਆ ਉਸੇ ਸਮਾਨ ਨਾਲ ਹੀ ਆਪਾਂ ਉਹਨੂੰ ਟ੍ਰੇਨ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਪਲੀਜ਼ ਸਾਰੇ ਜਣੇ ਜ਼ਰੂਰ ਦੇਖੋ ਵੀਡੀਓ, ਫੁੱਲ ਵੀਡੀਓ ਦੇਖੋ ਤੇ ਬਹੁਤ ਵਧੀਆ ਇੰਟਰਸਟ ਬਣੂਗਾ ਤੁਹਾਡਾ। ਇਹ ਗੱਦੀ ਪਾਉਣ ਦਾ ਤਰੀਕਾ ਆਪਾਂ ਇਹਦੇ ਵਿੱਚ ਹੀ ਸ਼ੂਟ ਕੀਤਾ ਆ, ਵੀ ਜਿਹੜੇ ਨਵੇਂ ਭਰਾ ਉਹਨਾਂ ਨੂੰ ਪਤਾ ਲੱਗ ਜੇ ਹੈ ਨਾ ਵੀ ਗੱਦੀ ਕਿੱਦਾਂ ਕੱਸੀ ਜਾਂਦੀ ਆ। ਮੰਨ ਨੋਰਮਲ ਜਿਹੜੇ ਤਾਰੂ ਆਪਾਂ ਪਾਉਂਦੇ ਹਾਂ ਪੁਰਾਣੇ, ਇਹ ਇਹ ਵਾਲਾ ਤਾਰੂ ਆ ਜਿਹੜਾ ਇਹ ਹੈਗਾ ਗਾ ਹਾਰਟ ਟਾਈਪ ਆ, ਆਂਡਾ ਸ਼ੇਪ ਜੀ ਹੈਗਾ ਵੱਡਾ ਸਾਰਾ, ਤੇ ਇਹਦੇ ਨੀਚੇ ਆਪਣੇ ਆ ਲੱਗੀਆਂ ਹੋਈਆਂ ਰਕਾਬਾਂ, ਤੇ ਤੰਗ ਵੀ ਇਹਨੂੰ ਆ ਅੰਦਰ ਹੀ ਲੱਗਿਆ ਹੁੰਦਾ। ਪਰ ਅਸੀਂ ਤੰਗ ਇੱਕ ਹੋਰ ਇਹਦੇ ਵਾਲਾ ਆਪਣਾ ਤੰਗ ਪਤਾ ਨਹੀਂ ਕਿੱਥੇ ਸੀ, ਅਸੀਂ ਇਹਨੂੰ ਹੋਰ ਨਵਾਂ ਤੰਗ ਪਾਇਆ। ਆਹ ਜਿਹੜਾ ਕੰਬਲ ਸੀਗਾ ਇਹਨੂੰ ਅਸੀਂ ਡਬਲ ਤਹਿ ਮਾਰ ਕੇ ਰੱਖ ਦਿੱਤਾ। ਹੁਣ ਇਹਦੇ ਉੱਪਰ ਦੀ ਅਸੀਂ ਤੰਗ ਕਸਾਂਗੇ।
ਨੋਰਮਲ ਤੰਗ ਜਿਹੜਾ ਕੜਿਆਂ ਵਾਲਾ ਤੰਗ ਹੁੰਦਾ, ਉਹ ਤੰਗ ਕੱਸ ਕੇ ਤਾਂ ਫਿਰ ਉੱਤੋਂ ਅਸੀਂ ਕੰਬਲ ਨੂੰ ਵਾਪਸ ਮੋੜ ਦੇਵਾਂਗੇ ਅੱਗੇ ਵੱਲ ਨੂੰ, ਘੋੜੇ ਦੀ ਗਰਦਨ ਵੱਲ ਨੂੰ, ਜਿਹੜਾ ਕਿ ਘੋੜੇ ਦੇ ਜਿਹੜਾ ਤਾਂ ਉਹਦੇ ਤੰਗ ਦੇ ਕੁੰਡੇ ਹੈਗੇ ਉਹ ਤੁਹਾਡੇ ਪੱਟ ਦੇ ਉੱਪਰ ਨਾ ਲੱਗਣ ਅਤੇ ਨਾਲੇ ਤੁਹਾਨੂੰ ਨਾ ਇੱਕ ਸਪੋਰਟ ਵੀ ਮਿਲ ਜਾਊਗੀ। ਬੰਦਾ ਫਿਰ ਅੱਗੇ ਪਿੱਛੇ ਨਹੀਂ ਜਾਂਦਾ, ਉਹਦੇ ਵਿੱਚ ਵਧੀਆ ਤਰੀਕੇ ਨਾਲ ਫਸ ਕੇ ਫਿੱਟ ਹੋ ਕੇ ਬਹਿ ਜਾਂਦਾ। ਬਹੁਤ ਵਧੀਆ ਵੀਡੀਓ ਆ, ਬਹੁਤ ਵਧੀਆ ਜਾਣਕਾਰੀ ਵਾਲੀ ਵੀਡੀਓ ਆ ਅਤੇ ਆਪਾਂ ਇਹਨੂੰ ਦੋ ਤਿੰਨ ਕਲਾਸਾਂ ਦੇ ਵਿੱਚ ਹੀ ਟ੍ਰੇਨ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਇਹਨੂੰ ਰੇਵੀ ਇਹਦੇ ਵੀ ਕਿੱਦਾਂ ਤੋਰਦੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਇਹਦੇ ਆਪਾਂ ਪੈਰ ਬਣਾਏ ਸੀ ਜਾ ਕੇ, ਇੱਕ ਦਿਨ ਪਹਿਲਾਂ ਪੈਰ ਬਣਾ ਕੇ ਦੂਸਰੇ ਦਿਨ ਇਹਦੀ ਕਲਾਸ ਸ਼ੁਰੂ ਕਰ ਦਿੱਤੀ ਸੀ। ਅਤੇ ਆਹ ਇਹਦੀ ਫਸਟ ਡੇ ਦੀਆਂ ਵੀਡੀਓ ਆ ਜਿਹੜੀਆਂ ਆਪ ਜੀ ਦੇਖ ਰਹੇ ਹੋ। ਆਹ ਥੇਲੀ ਲਾ ਕੇ ਇੱਕ ਹੱਥ ਦੇ ਨਾਲ ਅਤੇ ਮੋਢੇ ਦੀ ਸਪੋਰਟ ਦੇ ਕੇ, ਜਾਂ ਤੁਸੀਂ ਦੰਦਾਂ ਦੇ ਵਿੱਚ ਵੀ ਉਹਨੂੰ ਲੈ ਸਕਦੇ ਹੋ ਜਿਹੜੀ ਰੱਸੀ ਆਪਾਂ ਟਾਈਟ ਕਰਦੇ ਹਾਂ। ਅਤੇ ਘੋੜੇ ਨੂੰ ਹਮੇਸ਼ਾ ਫੁੱਲ ਟਾਈਟ ਕਰਕੇ ਲੈ ਕੇ ਜਾਣਾ ਚਾਹੀਦਾ। ਅਤੇ ਆਹ ਲਓ ਜੀ, ਆਪਾਂ ਛਾਉਣੀ ਚੋਂ ਬਾਹਰ ਆ ਗਏ ਹਾਂ। ਹੁਣ ਹੌਲੀ ਹੌਲੀ ਇਹਨੂੰ ਪੂਰੇ ਮੇਨ ਬਾਜ਼ਾਰ ਦੇ ਵਿੱਚ ਦੀ ਲੈ ਕੇ ਜਾਵਾਂਗੇ ਆਪਾਂ, ਲੰਗਰ ਸਾਹਿਬ ਦੇ ਕੋਲ ਦੀ। ਅਤੇ ਇੱਧਰ ਆ ਸਾਹਮਣੇ ਆ ਗਿਆ ਨਗੀਨਾ ਘਾਟ ਗੁਰਦੁਆਰਾ, ਜਿਹੜਾ ਗੋਦਾਵਰੀ ਦੇ ਨਦੀ ਦੇ ਉੱਪਰ ਹੈ ਜਮਾਂ। ਅਤੇ ਆਹ ਕਰੋ ਆਪ ਜੀ ਦਰਸ਼ਨ, ਇਹ ਆ ਗਏ ਲੰਗਰ ਸਾਹਿਬ, ਬਾਬਾ ਬਲਵਿੰਦਰ ਸਿੰਘ ਵਾਲੇ, ਬਾਬਾ ਨਿਧਾਨ ਸਿੰਘ ਜੀ ਵਾਲਾ ਲੰਗਰ ਸਾਹਿਬ ਆ ਗਿਆ। ਅਸੀਂ ਉੱਥੇ ਬਾਜ਼ਾਰ ਦੇ ਵਿੱਚ ਦੀ ਇਹਨੂੰ ਲੈ ਕੇ ਜਾ ਰਹੇ, ਬੰਦੇ ਦੋ ਅਸੀਂ ਅੱਗੇ ਪਿੱਛੇ ਰੱਖੇ ਆ ਵੀ ਕਿ ਇਹ ਲੱਤ ਬਹੁਤ ਮਾਰਦਾ। ਆਪ ਜੀ ਦੇਖਿਓ ਵਿੱਚ ਜਾ ਕੇ ਲੱਤਾਂ ਕੀ ਮਾਰਦਾ, ਹਨੇਰੀ ਬਣਾਈ ਰੱਖਦਾ, ਬਹੁਤ ਜ਼ਿਆਦਾ ਲੱਤ ਮਾਰਦਾ, ਪੂਛ ਵੀ ਨਾਲ ਸਾਰਾ ਕੁਛ। ਐਕਟਿਵ ਬਹੁਤ ਹੈ ਘੋੜਾ। ਸਾਨੂੰ ਐਸੀ ਕਿਸੇ ਸੰਗਤ ਦੇ ਲੱਤ ਨਾ ਮਾਰਦੇ ਵੀ ਥੋੜ੍ਹਾ ਚਾਰ ਚੁਫੇਰੇ ਅਸੀਂ ਬੰਦੇ ਲਾਏ ਇਹਦੇ, ਸਾਰੇ ਸੰਗਤ ਨੂੰ ਪਾਸੇ ਕਰਦੇ ਗਏ। ਅਤੇ ਸਾਹਮਣੇ ਦੇਖੋ ਕਿੰਨਾ ਪਿਆਰਾ ਘੋੜਾ, ਬਹੁਤ ਜ਼ਿਆਦਾ ਵਧੀਆ। ਇਹ ਮੁੰਡੇ ਦੀ ਨਾ ਸੇਵਾ ਬਹੁਤ ਆ, ਬਹੁਤ ਜ਼ਿਆਦਾ ਕੇਅਰ ਕਰਦਾ। ਵੈਸੇ ਇਹ ਪੜ੍ਹਦਾ ਗਾ, ਇਹ ਸਕੂਲ ਜਾ ਆਉਣ ਤੋਂ ਬਾਅਦ ਬਸ ਸਿੱਧਾ ਘੋੜੇ ਕੋਲ ਹੀ ਆਉਂਦਾ, ਇਹਨੇ ਹੋਰ ਕਿਤੇ ਨਹੀਂ ਜਾਣਾ। ਦੋਨੇ ਭਰਾ ਬਹੁਤ ਸੇਵਾ ਕਰਦੇ ਇਸ ਘੋੜੇ ਦੀ। ਹੋਰ ਹੋਰ ਸੰਗਤ ਨਹੀਂ ਆਉਂਦੀ ਉਹਦੇ ਕੋਲ ਘੋੜੇ ਦੇ, ਅਤੇ ਇਹ ਮੁੰਡਾ ਹੀ ਰਹਿੰਦਾ ਆ। ਆਹ ਲਓ ਜੀ, ਆਪਣਾ ਅਭਿਸ਼ੇਕ ਚੜ੍ਹਿਆ ਹੋਇਆ, ਇਹ ਆਪਣਾ ਭਾਂਜਾ, ਇਹਨੂੰ ਆਪਾਂ ਟ੍ਰੇਨ ਕਰ ਰਹੇ ਹਾਂ। ਤਾਂ ਫਸਟ ਵਾਰ ਇਸੇ ਨੂੰ ਚੜ੍ਹਾਇਆ ਸੀਗਾ ਉੱਥੇ, ਉਹ ਰਸਤੇ 'ਚ ਹੀ ਚੜ੍ਹ ਗਿਆ ਸੀਗਾ। ਮੈਂ ਕਿਹਾ ਚਲੋ ਵਾਕਿੰਗ ਕਰਕੇ ਲਿਆ। ਆਹ ਦੇਖੋ ਰੁਹਾਲ ਦੇ ਪੈਰ ਚੈੱਕ ਕਰੋ, ਕਿਆ ਬਾਤਾਂ ਆ, ਗੱਲਾਂ ਬਾਤਾਂ ਐਂਡੀ ਹੋ ਰਹੀਆਂ। ਬਸ਼ੇਰਾ ਚੱਲਣਾ ਚਾਹੁੰਦਾ, ਪਰ ਇਹਦੀਆਂ ਥੋੜ੍ਹੀਆਂ ਹਰਕਤਾਂ ਬਹੁਤ ਨਿਆਣਿਆਂ ਵਾਲੀਆਂ ਹਰਕਤਾਂ ਨੇ ਨਾ, ਲੱਤਾਂ ਬਹੁਤ ਮਾਰਦਾ ਜਾਂਦਾ ਜਾਂਦਾ, ਬਸ ਨਾ ਅੱਗੋਂ ਪਿੱਛੋਂ ਦੋਨੇ ਪਾਸੇ ਚੱਲਦਾ, ਚੱਕ ਚੁੱਕ ਨਹੀਂ ਮਾਰਦਾ ਹੈਗਾ। ਅਤੇ ਬਸ ਆਹੀ ਇਹਦੀ ਜ਼ਿਆਦਾ ਪ੍ਰੋਬਲਮ ਹੈ, ਵੱਖ ਮਾਰਦਾ ਬਸ। ਜਾਂਦੇ ਜਾਂਦੇ ਨੇ ਇਹਨੇ ਲੱਤਾਂ ਮਾਰਨੀਆਂ। ਪੂਛ ਦੇਖੋ ਕਿੰਨੀ ਤੇਜ਼ ਚੱਲ ਰਹੀ ਆ, ਦੇਖੋ ਦੇਖੋ ਦੇਖੋ, ਭੱਜਣ ਦੀ ਤਿਆਰੀਆਂ ਪੂਰੇ, ਪੂਰਾ ਜ਼ੋਰ ਲਾਇਆ ਨੇ ਜਿੰਨਾ ਲਾ ਸਕਿਆ।
ਪੂਰੀ ਮਸਤੀ ਕੀਤੀ, ਪਰ ਨਜ਼ਾਰੇ ਦੇ ਰਿਹਾ, ਬਹੁਤ ਨਜ਼ਾਰਾ ਆ ਰਿਹਾ। ਉਹੀ ਗੱਲ ਹੈ, ਅੜਬ ਘੋੜੇ ਦੀ ਨਾ ਚਾਲ ਵੱਖਰੇ, ਨਜ਼ਾਰਾ ਆਉਂਦਾ ਘੋੜੇ 'ਤੇ ਚੜ੍ਹਨ ਦਾ ਅਤੇ ਬਹੁਤ ਨਜ਼ਾਰਾ ਆਇਆ। ਵੈਸੇ ਪਹਿਲਾ ਦਿਨ ਹੈ ਇਹਦਾ ਅਤੇ ਪੰਦਰਾਂ ਮਿੰਟ ਅਸੀਂ ਇਹਨੂੰ ਵਾਕਿੰਗ ਕਰਾਈ ਆ। ਮੰਨ ਲਾ ਤਿੰਨ ਕੁ ਰਾਊਂਡ ਲਾਏ ਇਹਦੇ, ਇਹ ਕਿੱਲੇ ਕੇ ਵਾਟ, ਕਿੱਲਾ ਕੇ ਇੱਧਰ ਲੈ ਗਏ, ਕਿੱਲਾ ਕੇ ਇੱਧਰ ਲੈ ਗਏ, ਤਾਂ ਇਹਦੀ ਤਸੱਲੀ ਹੋ ਗਈ, ਪੂਰਾ ਮਸਲ ਪੁੱਲ ਹੋ ਗਏ ਆ। ਜਿੱਦਾਂ ਅਸੀਂ ਕੋਈ ਇਹਨੂੰ ਚੱਕਰ 'ਤੇ ਨਹੀਂ ਲਾਇਆ ਅਤੇ ਕੁਛ ਨਹੀਂ ਕੀਤਾ। ਆਹ ਦੇਖੋ, ਜਾਣ ਵੇਲੇ ਫਿਰ ਮੈਂ ਉੱਪਰ ਬੈਠ ਗਿਆ ਇਹਦੇ। ਮੈਂ ਕਿਹਾ ਚੱਲ ਮੈਂ ਇਹਨੂੰ ਜਾਂਦੇ ਜਾਂਦੇ ਥੋੜ੍ਹਾ ਥੋੜ੍ਹਾ ਰਿਪੀਟ ਕਰਾ ਦੂੰਗਾ। ਦੇਖੋ ਕਿਆ ਬਾਤਾਂ ਨੇ ਨਾ, ਪੈਰ ਦੇਖੋ ਕਿੱਦਾਂ ਗਿੜਦੇ ਆ, ਨਜ਼ਾਰੇ ਹੀ ਦੇਤੇ ਘੋੜੇ ਨੇ। ਫਿਰ ਅਸੀਂ ਉੱਥੋਂ ਰੋਡ ਦੇ ਉੱਪਰ ਹੀ ਲੈ ਕੇ ਆਏ, ਬਾਏ ਰੋਡ ਮੈਂ ਚੜ੍ਹ ਕੇ ਆਇਆ ਬਾਜ਼ਾਰ ਦੇ ਵਿੱਚ ਦੀ। ਮੈਂ ਕਿਹਾ ਚੱਲ ਇਹਨੂੰ ਗੱਡੀਆਂ ਗੁੱਡੀਆਂ ਤੋਂ ਸਾਰੀ ਚੀਜ਼ ਦਾ ਆਦਤ ਪੈ ਜਾਊ। ਦੇਖੋ ਲੱਤਾਂ ਹੀ ਮਾਰੀ ਜਾਂਦਾ, ਲੱਤਾਂ ਹੀ ਮਾਰੀ ਜਾਂਦਾ। ਬੜੀ ਇਹਨੇ ਪੂਰਾ ਜ਼ੋਰ ਲਾਇਆ ਜਿੰਨਾ ਲੱਗ ਸਕਿਆ, ਜੋ ਕਰ ਸਕਿਆ ਵੀ ਇਹ ਉੱਤਰ ਜੇ ਹੈ ਨਾ। ਅਤੇ ਪਰ ਮੈਨੂੰ ਨਜ਼ਾਰਾ ਬਹੁਤ ਆ ਰਿਹਾ ਸੀ, ਕੁਛ ਬਹੁਤ ਸੋਹਣਾ ਚੱਲਿਆ ਘੋੜਾ। ਪਹਿਲੇ ਦਿਨ ਹੀ ਰੇਵੀਆ ਦੇ ਵੀ ਪੈਰ ਦਿੱਤੇ ਇਹਨੇ ਅਤੇ ਰੋਹਾਲ ਦੇ ਵੀ। ਮੈਂ ਛੱਡਿਆ ਵੀ ਬਹੁਤ, ਮੈਂ ਕਿਹਾ ਭੱਜਣ ਦੇ ਇਹਨੂੰ ਜਿੰਨਾ ਕਰਦਾ ਹੈ ਨਾ, ਖੁੱਲ੍ ਖੁੱਲ੍ਹਣਾ ਚਾਹੀਦਾ ਜਾਨਵਰ ਵੀ, ਇਹਨੂੰ ਨੋਰਮਲ ਛੱਡੋ ਜਾਨਵਰ ਨੂੰ, ਤੁਸੀਂ ਦੇਖੋ ਵੀ ਆਪਣੇ ਆਪ ਕੀ ਕਰਦਾ। ਅਤੇ ਮੈਂ ਰਕਾਬਾਂ ਵਿੱਚ ਪੈਰ ਨਹੀਂ ਪਾਏ ਹੈਗੇ ਕਿਉਂਕਿ ਮੇਰੀ ਲੈਗ ਲੰਬੀ ਸੀ, ਉਹ ਬੱਚਿਆਂ ਦੇ ਮੇਚ ਦੀਆਂ ਕਰੀਆਂ ਹੋਈਆਂ ਸੀ। ਰਕਾਬ ਹਮੇਸ਼ਾ ਹਰ ਇੱਕ ਬੰਦੇ ਦੇ ਆਪਣੇ ਨਾਪ ਦੀ ਹੁੰਦੀ ਆ। ਅਤੇ ਦੇਖੋ ਕਿੰਨਾ ਤੇਜ਼, ਪਹਿਲੇ ਦਿਨ ਹੀ ਕਿੰਨਾ ਤੇਜ਼ ਚੱਲ ਰਿਹਾ। ਤਾਂ ਅਗਲੀਆਂ ਵੀਡੀਓ 'ਚ ਤੁਸੀਂ ਦੇਖੋ ਕਿੱਦਾਂ ਪਟਾਕੇ ਪੈਂਦੇ ਆ। ਇਹਨੂੰ ਆਪਾਂ ਤਿੰਨ ਰਾਈਡਾਂ ਦੇ ਵਿੱਚ ਤਿਆਰ ਕਰਕੇ ਦੇਣਾ, ਇਹਨਾਂ ਨਾਲ ਪ੍ਰੋਮਿਸ ਕੀਤਾ ਵੀ ਤੁਹਾਨੂੰ ਤਿੰਨ ਦਿਨਾਂ 'ਚ ਆਪਾਂ ਤਿਆਰ ਕਰਕੇ ਦੇਣਾ। ਅਤੇ ਇੱਥੇ ਪਤਾ ਲੱਗੇ ਵੀ ਕੋਈ ਆਇਆਗਾ ਟ੍ਰੇਨਰ, ਰੱਬ ਦੀ ਕਿਰਪਾ ਨਾਲ। ਅਤੇ ਦੇਖ ਦੇਖ, ਮੈਂ ਛੱਡੀਆਂ ਇਹਦੇ ਦੋ ਤਿੰਨ ਛੱਡੀਆਂ, ਮੈਂ ਕਦੀ ਮਾਰਿਆ ਨਹੀਂ, ਮੁੜ ਕੇ ਨਹੀਂ ਫਿਰ ਇਹਨੇ ਇੱਕ ਵੀ ਲੱਤ। ਸੋ ਬਹੁਤ ਬਹੁਤ ਧੰਨਵਾਦ, ਇੱਦਾਂ ਹੀ ਸਾਰੇ ਜਣੇ ਬਣੇ ਰਹੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੱਲ੍ਹ ਫੇਰ ਮਿਲਦੇ ਆ ਨਵੀਂ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।